ਰਾਤੀ 9 ਵਜੇ ਦੀ ਗੱਲ ਹੈ ਜਦੋਂ ਮੈਂ ਦੁਕਾਨ ਨੂੰ ਕਲੋਜ਼ ਕਰਕੇ ਗਿਆ ਤੇ ਗੱਲੇ ਦੇ ਵਿੱਚ ਹੈਗਾ ਕਿ 60000 ਰੁਪਿਆ ਜਿਹੜਾ ਕੈਸ਼ ਮੈਂ ਰੱਖਿਆ ਹੀ ਪੈਨਾ ਮੁੰਡਿਆਂ ਨੇ ਪੇਮੈਂਟ ਅੱਜ ਕਰਨੀ ਸੀ ਮੈਂ ਜਾਣਾ ਹੀ ਕਿਤੇ ਤੇ ਮੈਂ ਘਰ ਚੱਲ ਗਿਆ ਮੈਂ 11 ਵਜੇ ਤੱਕ ਕੈਮਰੇ ਉਦਾ ਚੈੱਕ ਕੀਤੇ ਆਪਣੇ ਰੋਟੀ ਖਾ ਕੇ ਉਦੋਂ ਬਿਲਕੁਲ ਸਹੀ ਤੇ ਸਵੇਰੇ ਕੁਝ ਸ਼ੈਅਰ ਕਰਨ ਵਾਲੇ ਬੰਦਿਆਂ ਨੇ ਵੇਖਿਆ ਵੀ ਸ਼ਟਰ ਚੁੱਕਿਆ ਸੀ ਤੇ ਆ ਟਫਨ ਭੱਜਾ ਵਾ ਉਹ ਫਿਰ ਮੇਰੇ ਘਰ ਗਏ ਠਾਲ ਕੇ ਲਿਆਂਦਾ ਮੈਨੂੰ ਮੈਂ ਵੇਖਿਆ ਆ ਕੇ ਸ਼ਟਰ ਵੀ ਚੁੱਕਿਆ ਸੀ ਤਾਂ ਜਿਹੜੇ ਲੋਕ ਹੀ ਸਾਡੇ ਦੇ ਲੋਕ ਦੋਨੇ ਭੰਤੇ ਹੀ ਉਹਨਾਂ ਨੇ ਸ਼ਟਰ ਬੜੀ ਵਿਦਿਆਤੀ ਕੀਣਾ ਚੁੱਕਿਆ ਤੇ ਟਫਨ ਭ ਤਫਾ ਨੂੰ ਖੋਲਿਆ ਨਾ ਖੁੱਲਾ ਨਹੀਂ ਆ ਤਫਾ ਤੋੜਿਆ ਵਾ ਤਫਾ ਤੋੜ ਕੇ ਅੰਦਰ ਆਇਆ ਨਾਲੇ ਉਹਨਾਂ ਨੇ ਪਹਿਲਾਂ ਡੀਵੀਆਰ ਚੁੱਕਿਆ ਡੀਵੀਆਰ ਦੀਆਂ ਸਾਰੀਆਂ ਤਾਰਾਂ ਤੂਣਾ ਲਾ ਕੇ ਤੇ ਡੀਵੀਆਰ ਲੈ ਗਏ ਆ ਤੇ ਗੱਲੇ 'ਚ ਜਿਹੜੇ ਪੈਸੇ ਸੀ ਗੱਲੇ ਦੇ ਲੋਕ-ਲੁਕ ਤੋੜ ਕੇ ਤੇ 60000 ਰੁਪਏ ਉਹ ਲੈ ਗਏ ਥਾਣਾ ਕਿ ਨਹੀਂ ਦੂਰ ਹੈ ਤੁਹਾਡੇ ਵਿੱਚ ਥਾਣਾ ਲੱਗਈ ਆ ਅੱਧਾ ਕਿਲੋਮੀਟਰ ਹੀ ਆ ਜਿਆਦਾ ਗਰਾਊਂਡ ਦੇ ਨਾਲ ਹੀ ਹੈ ਥਾਣਾ ਲੱਗਦਾ ਚੋਰ ਇਨੇ ਬਹੁਤ ਤੇਜ਼ ਹੋ ਚੁੱਕੇ ਵੀ ਥਾਣੇ ਦੀ ਪਰਵਾਹ ਨਹੀਂ ਕਰਦੇ ਹਾਂਜੀ ਚਲੋ ਐਂ ਤੇ ਮੁਲਾਜ਼ਮਾਂ ਨੂੰ ਇਹੋ ਗੱਲ ਕਹਿੰਨੇ ਆ ਵੀ ਮੁਲਾਜ਼ਮ ਜਿਹੜੇ ਆ ਉਹ ਮਤਲਬ ਜੇ ਸਾਡੇ ਹੁਣ ਚ ਬਾਕੀ ਮੈਂ ਜਿਹੜੀਆਂ ਦੁਕਾਨਾਂ ਨਾਲ ਇਹਨਾਂ ਤੋਂ ਨਾ ਹੁਣ ਚੋਰੀ ਹੋਵੇ ਤੇ ਚਲੋ ਸਾਡੀ ਵੀ ਹੱਲਪ ਦੀ ਇਹੋ ਲੋੜ ਹੈ ਹੱਲਪ ਇਹਨਾਂ ਕੋਈ ਹੋਵੇ ਮੰਗਨੇ ਆ ਕਿ ਜਿਹਦਾ ਸਾਡਾ ਨੁਕਸਾਨ ਹੋਇਆ ਵਾ ਅੱਗੇ ਤੋਂ ਕਿਸਦਾ ਨੁਕਸਾਨ ਨਾ ਹੋਵੇ ਤੇ ਮੁਲਾਜ਼ਮਾਂ ਨੇ ਗਰੀ ਹੋਈ ਆ ਵੀ ਚਲੋ ਇਹ ਇੱਥੇ ਇੱਕ ਨਾ ਇੱਕ ਬੰਦਾ ਜ਼ਰੂਰ ਲਾਉਣਾ ਇਹ ਏਰੀਆ ਕਿਹੜਾ ਹੈਗਾ ਜਿਹੜਾ ਇਹ ਹਰਦੋਸਾਂ ਦੀ ਰੋਡ ਬਾਈਪਾਸ ਹੈ ਮੇਨ ਹਾਂਜੀ ਮੇਰਾ ਨਾਮ ਅਰਜਿੰਦਰ ਸਿੰਘ ਜੀ ਸਾਨੂੰ ਸਰਦਾਰ ਬਲਦੇਵ ਸਿੰਘ ਆ ਸਿੱਧੂ ਮੈਡੀਕਲ ਸਟੋਰ ਕਿੰਨੇ ਵਜੇ ਕਰਨਾ ਲੱਗਦੀ ਹੈ ਇਹ ਸਵੇਰੇ 3 ਵਜੇ ਦੀ ਲੱਗਦੀ ਸਰ 2 ਤੋਂ ਲੈ ਕੇ 3 ਵਜੇ ਦੇ ਵਿੱਚ ਵਿੱਚੇ ਕਾਰਵਾਈ ਪਈ ਹੈ ਮਾਰਾ ਸਰ ਤੇ ਮੈਨੂੰ ਮਾਲਕਾਂ ਨੇ ਫੋਨ ਕੀਤਾ ਕੋਈ 6:00 ਸਵਾ 6 ਵਜੇ ਨਾਲ ਤੇ ਮੈਂ ਸਰੇਸ ਨਾਲ ਤੁਹਾਡੀ ਦੁਕਾਨ ਭੰਨ ਗਿਆ ਕੋਈ ਆ ਕੇ ਦੇਖਿਆ ਤੇ ਇਹ ਸਮਾਨ ਸੋਣ ਸਾਰਾ ਇੱਥੇ ਵਿਖਰੇਦਾ ਸੀਗਾ ਤੇ ਇਹਦੇ ਵਿੱਚ ਹੁਣ ਇੱਕ ਚੀਜ਼ ਨਹੀਂ ਰਹੀ ਹੈਗੀ ਮਤਲਬ ਵੱਡੇ ਅੰਦਰ ਸਾਲਾ 12ਵਾਂ ਇੱਕ ਤਾਲਾ ਤੋੜੇ ਇਹਨਾਂ ਨੇ ਇੱਕ ਟੁੱਟਣ ਨਹੀਂ ਦੇ ਉਹਨਾਂ ਨੇ ਸੰਭਲ ਨਾਲ ਤੋੜਿਆ ਤੇ ਦੂਸਰਾ ਸ਼ੀਸ਼ੇ ਦੇ ਲੋਕ ਜਿਹੜੇ ਦੋਨੇ ਸੀਗੇ ਉਹ ਪੀਚਕਸ ਨਾਲ ਉਹਨਾਂ ਨੇ ਖੋਲੇ ਮਤਲਬ ਸ਼ੀਸ਼ੇ-ਸ਼ੂਸ਼ਣੇ ਤੋੜੇ ਹੈਗੇ ਤੇ ਇਸ ਤਰ੍ਹਾਂ ਹੀ ਅੰਦਰ ਆ ਗਏ ਤੇ ਆਣ ਕੇ ਇਹਨਾਂ ਨੇ ਇਹ ਸਮਾਨ ਜਾਂਦੀ ਦਾ ਸਾਰੇ ਕੱਢ ਲਿਆ ਘੈਣੇ ਦਾ ਸਮਾਨ ਸੀਗਾ ਡੱਬੇ ਡੁੱਬੇ ਖਾਲੀ ਕਰ ਗਏ ਸਾਰੇ ਇਹਦੇ ਵਿੱਚ ਲੋਕਾਂ ਦਾ ਸਮਾਨ ਸੀ ਘੈਣੇ ਦਾ ਤੇ ਨਗਦ ਪੈਸੇ ਹੀ ਇੱਥੇ ਗੱਲੇ ਚ ਰੱਖੇ ਦੇ ਕੋਈ ਲੈ ਗਏ 50000 ਰੁਪਏ ਇੱਕ ਹੀ ਗਏ ਤੇ 8000 ਰੁਪਏ ਇੱਕ ਹੀ 50000 ਹਾਂਜੀ ਪਰ ਘੈਣੇ ਕਿੰਨੇ ਦਾ ਨੁਕਸਾਨ ਘੈਣੇ ਦਾ ਨੁਕਸਾਨ ਘਟੋ ਘਟ ਸਰ 1.5 ਲੱਖ ਰੁਪਏ ਦਾ ਹੈਗਾ ਕੀ ਕੀ ਚਾਂਦੀ ਚੁੰਦੀ ਦਾ ਸਮਾਨ ਹੀ ਕੁਛ ਸੋਨੇ ਦਾ ਹੈਗਾ ਕੱਲ ਇੱਕ ਕੁੜੀ ਨੇ ਮੁੰਦਰੀ ਰੱਖੀ ਸੀ ਉਹ ਬਚ ਗਈ ਹੈ ਇੱਕ ਵਾਲੀ ਦਾ ਜੋੜਾ ਵਜਾ ਬਾਕੀ ਜਿਹੜਾ ਪਹਿਲਾ ਸੀ ਉਹ ਸਾਰੇ ਲੈ ਗਏ ਵਿੱਚੋਂ ਕੱਢ ਗਏ ਕੈਮਰੇ ਤੋਂ ਵੀ ਲੱਗੇ ਕੈਮਰਾ ਲੱਗੇ ਤੇ ਕੈਮਰਾ ਹੀ ਫਟ ਕੇ ਲੱਗੇ ਫਟ ਕੇ ਲੱਗਦੀ ਹੈ ਹਾਂਜੀ ਤੇ ਐਸੀ ਇਹਦੇ ਨਾਲ ਹਾਂਜੀ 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 ਉਹ ਮੈਂ ਮੁੰਡੇ ਕੋਲ ਕਢਾਨਾ ਹੋਰੀ ਮੂਵੀ ਜੇ ਨਿਕਲੇਗੀ ਨਾ ਮੈਂ ਤੁਹਾਨੂੰ ਦੱਸਣਾ ਕਿ ਉਹਨਾਂ ਦੀ ਸ਼ਾਇਦ ਫੋਟੋ ਆ ਜਾਵੇ ਵਿੱਚ ਪੁਲਿਸ ਉਹ ਕਪਰੇਟ ਲਿਖੇ ਹਾਂਜੀ ਹਾਂਜੀ ਆਏ ਹੀ ਸਾਰੇ ਕਹਿੰਦੇ ਆਏ ਦੋ ਮਿੰਟ ਥਾਣੇ ਮੈਂ ਜਾਣਾ ਜਿਹੜੇ 골ਡੀ ਜਵੈਲਰ ਇੱਥੇ ਦੁਕਾਨ ਵਿੱਚ ਤੁਹਾਡੀ ਨਹੀਂ ਅਰਦਸ਼ੰਗਿਆ ਰੋਡ ਪ੍ਰੇਮ ਸੇ ਜਿਆਦਾ ਗਏ ਏਜੰਸੀ ਲੱਗੇ ਦੁਕਾਨ ਆ ਕੀ ਗੱਲ ਹੋਈ ਹੈ ਕੱਲ ਕੀ ਹੋਈ ਸਵੇਰੇ ਜਦੋਂ ਆਇਆ ਮੈਨੂੰ ਗਵਾਂਡੀਆਂ ਨੇ ਫੋਨ ਕੀਤਾ ਵੀ ਸਹਰੇ ਆ ਕੇ ਤੂੰ ਸੌਂਤੇ ਆ ਗਿਆ ਦੁਕਾਨ ਤੇ ਉਹ ਆ ਕੇ ਵੇਖਿਆ ਤੇ ਚੋਰਾਂ ਨੇ ਤਾਲੇ ਤੋੜੇ ਦੇ ਹੀ ਚੋਰਾਂ ਨੇ ਕਿੰਨੇ ਵਜੇ ਤਾਂ ਮੇਰੀ ਗੱਲ 3 ਵਜੇ ਕੇ 26 ਮਿੰਟ ਤੇ ਉਹਨਾਂ ਨੇ ਬਾਅਦ ਵਿੱਚ ਵੀਡੀਓ ਦੇ ਵਿੱਚ ਆਇਆ ਵਾ ਤੇ ਉਹਨਾਂ ਨੇ ਫੋਨ ਕਰਕੇ ਸੱਦਿਆ ਜਦੋਂ ਤੇ ਬਾਅਦ ਵਿੱਚ ਵੇਖਿਆ ਤਾਲੇ ਤੋੜੇ ਦੇ ਅੰਦਰ ਵੇਖਿਆ ਐਲ ਸੀ ਡੀ ਤੋੜ ਗਏ ਨੇ ਕੈਮਰੇ ਦਾ ਸਾਰਾ ਸਮਾਨ ਜਿਹੜਾ ਉਹ ਵੀ ਤੋੜ ਕੇ ਲੈ ਗਏ ਨੇ ਬਾਚ ਗਵਾਂਡੀਆਂ ਨੂੰ ਪਤਾ ਲੱਗਿਆ ਉਹਨਾਂ ਨੇ ਆ ਕੇ ਸਭ ਕੁਝ ਇਹ ਦੱਸਿਆ ਵੀ ਇਦਾਂ ਗਵਾਂਡੀਆਂ ਤਾਂ ਮੇਰਾ ਤਾਲਾ ਤੋੜ ਕੇ ਗਵਾਂਡੀਆਂ ਦੇ ਲੋਕ ਦੇ ਵਿੱਚ ਵਸਾ ਗਏ ਆ ਵੀ ਬੰਦੇ ਬਾਹਰ ਨਾ ਨਿਕਲ ਸਕਣ ਅੱਛਾ ਹਾਂਜੀ ਕਿੰਨਾ ਸਮਾਨ ਜਿਹੜੇ ਚੋਰੀ ਗਏ ਸਮਾਨ 400 ਗ੍ਰਾਮ ਚਾਂਦੀ ਤੇ 45000 ਰੁਪਇਆ ਕੈਸ਼ ਸੀ ਉਹ ਸਾਰਾ ਚੁੱਕ ਕੇ ਲੈ ਗਏ ਉਹਨਾਂ ਕੋਲ ਬਾਕੀ ਤਾਲੇ ਜਿਹੜੇ ਅੰਦਰ ਦੇ ਸੇਫ ਦੇ ਹੀ ਉਹ ਖੁੱਲੇ ਨਹੀਂ ਹੈਗੇ ਤੇ ਤੇ ਇਹ ਸਿਲਸਿਲੇ ਦੇ ਵਿੱਚ ਪਤਾ ਨਹੀਂ ਚੋਰਾ ਨੇ ਕੋਈ ਅੰਬਲੀ ਆ ਜਾਂ ਕੀ ਆ ਸਰਕਾਰ ਇਸ ਕੰਮ ਚ ਕੀ ਕਰਦੀ ਪਈ ਹੈ ਤਿੰਨ ਚੋਰ ਆ ਰਹੇ ਨੇ ਵੀਡੀਓ 'ਚ ਇਹ ਮੰਨ ਕਰ ਦਿਓ ਮੰਗ ਕੀ ਕਰਦੇ ਆ ਸਰਕਾਰ ਨੂੰ ਇਹਨਾਂ ਖਿਲਾਫ ਕੋਈ ਕਾਰਵਾਈ ਕਰਨੀ ਚਾਹੀਦੀ ਏ ਇਹ ਜਿਹੜੀ ਚੋਰੀ ਦੇ ਇੰਨੀਆਂ ਵਾਰਦਾਤਾਂ ਹੋ ਰਹੀਆਂ ਨੇ ਇਹ ਕਿੱਦਾਂ ਥੰਮਣਗੇ ਸਰਕਾਰ ਕਿੱਦਾਂ ਨਾਥ ਪਾਏਗੀ ਲੋਕਾਂ ਦਾ ਇਹਨਾਂ ਨੁਕਸਾਨ ਹੁੰਦੇ ਆ